ਮਾਲਕਾ ਮਿਹਰਾਂ ਦਾ ਮੀਂਹ ਪਾਇਓ, ਮੇਰਾ ਨੇਮ ਨਿਭਦਾ ਰਵੇ, ਮੈਂ ਨਿੱਤ ਆਵਾਂ। ਬੜੇ ਲੋਕੀ ਨੇ ਜਿਹੜੇ ਕਹਿਣਗੇ ਮੱਥਾ ਟੇਕਣ ਦਾ ਟਾਈਮ ਹੀ ਨਹੀਂ, ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਗਿਆਨੀ ਪਿੰਦਰਪਾਲ ਸਿੰਘ ਜੀ ਨੇ ਕਥਾ ਵਿੱਚ ਬਚਨ ਕੀਤਾ, ਮੈਂ ਸੁਣਿਆ ਇੱਕ ਦਿਨ। ਉਹ ਕਹਿੰਦੇ ਜਿਹੜਾ ਬੰਦਾ ਕਹਿੰਦਾ ਨਾ ਮੱਥਾ ਟੇਕਣ ਦਾ ਟਾਈਮ ਨਹੀਂ, ਉਹਨੂੰ ਮਹਾਰਾਜ ਮੱਥੇ ਲਾ ਕੇ ਰਾਜੀ ਨਹੀਂ, ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਸੱਚ ਇਹੀ ਆ, ਭਾਵੇਂ ਕੋਈ ਮੰਨੇ ਤੇ ਭਾਵੇਂ ਕੋਈ ਨਾ ਮੰਨੇ।
ਨਾ
ਭਾਵੇਂ ਕਹਿੰਦੇ ਰਹੀਏ ਮੇਰਾ ਸ਼ਡਿਊਲ ਬਿਜੀ ਆ, ਮੇਰੇ ਕੋਲ ਮੱਥਾ ਟੇਕਣ ਦਾ ਟਾਈਮ ਨਹੀਂ, ਤੈਨੂੰ ਮਹਾਰਾਜ ਮੱਥੇ ਲਾ ਕੇ ਰਾਜੀ ਨਹੀਂ। ਬਸ ਸੱਚ ਇਹ ਹੈ। ਕਾਹਦਾ ਮਾਣ ਕਰਦਾ ਫਿਰਦਾ ਵੀ ਮੇਰੇ ਵਰਗਾ ਬਿਜ਼ਨਸਮੈਨ ਨਹੀਂ ਕੋਈ, ਮੇਰੇ ਵਰਗਾ ਕਾਰੋਬਾਰੀਆ ਨਹੀਂ ਕੋਈ। ਨਹੀਂ ਭਾਈ, ਇਸ ਦਰ ਤੇ ਆਉਣਾ ਭਾਗਾਂ ਦੀ ਗੱਲ ਆ। ਜਿੰਨਾ ਚਿਰ ਮੇਲੇ ਵਾਲਾ ਕਰਮ ਨਾ ਜਾਗੇ ਇੱਥੇ ਆਇਆ ਨਹੀਂ ਜਾਂਦਾ। ਘਰੋਂ ਕਹਿ ਕੇ ਆਉਂਦੇ ਆ ਮੱਥਾ ਟੇਕਣ ਚੱਲੇ ਆ, ਪਤਾ ਨਹੀਂ ਮਾੜਾ ਕਰਮ ਜਾਗੇ ਕਿਹੜੇ ਵੇਲੇ ਠੇਕਿਆਂ ਤੇ ਫਿਰਦਾ ਹੁੰਦਾ ਬੰਦਾ। ਮੈਨੂੰ ਮਾਫ ਕਰਿਓ, ਮੈਂ ਵੇਖੇ ਨੇ ਬੜੇ ਜਾਂਦੇ ਨੇ ਜੀ ਮੱਥਾ ਟੇਕਣ, ਆਉਂਦੇ ਹੋਏ ਕਿੱਥੋਂ ਆਉਂਦੇ ਨੇ? ਮੈਂ ਸਬੂਤ ਦੇ ਸਕਦਾ ਇਸ ਗੱਲ ਦੇ, ਆਉਂਦੇ ਹੋਏ ਠੇਕਿਆਂ ਤੋਂ ਆਉਂਦੇ ਨੇ। ਇਹ ਕਰਮਾਂ ਦੀ ਮਾਰ ਆ। ਮਾਲਕ ਦੇ ਚਰਨਾਂ ਵਿੱਚ ਅਰਦਾਸ ਕਰਿਆ ਕਰ, ਮਾਲਕਾ ਜੀ ਮਿਹਰਾਂ ਕਰੀਂ ਦਾਤਿਆ ਜੀ ਮੇਰਾ ਨੇਮ ਨਿਭ ਜੇ। ਐ ਮੇਰੇ ਮਾਲਕਾ, ਮਿਹਰਾਂ ਕਰੀਂ ਦਾਤਿਆ ਜੀ ਮੇਰਾ ਨੇਮ ਨਿਭ ਜੇ, ਕਰੀਂ ਦਾਤਿਆ ਜੀ ਮੇਰਾ ਨੇਮ ਨਿਭ ਜੇ,
ਮਿਹਰਾਂ ਕਰੀਂ ਦਾਤਿਆ ਜੀ ਮੇਰਾ ਨੇਮ ਨਿਭ ਜੇ, ਮਿਹਰਾਂ ਕਰੀਂ ਦਾਤਿਆ ਜੀ ਮੇਰਾ ਨੇਮ ਨਿਭ ਜੇ,
ਮੇਰਾ ਕਰੀਂ ਦਾਤਿਆ ਜੀ ਮੇਰਾ ਨੇਮ ਨਿਭ ਜੇ, ਮਿਹਰਾਂ ਕਰੀਂ ਦਾਤਿਆ ਜੀ ਮੇਰਾ ਨੇਮ ਨਿਭ ਜੇ,
ਮਿਹਰਾਂ ਕਰੀਂ ਦਾਤਿਆ ਜੀ ਮੇਰਾ ਨੇਮ ਨਿਭ ਜੇ, ਮਿਹਰਾਂ ਕਰੀਂ ਦਾਤਿਆ ਜੀ ਮੇਰਾ ਨੇਮ ਨਿਭ ਜੇ,
ਜਿਵੇਂ ਨੇਮ ਨਿਭਿਆ ਜੀ ਮੇਰਾ ਪ੍ਰੇਮ ਨਿਭ ਜੇ, ਨੇਮ ਨਿਭਿਆ ਜੀ ਮੇਰਾ ਪ੍ਰੇਮ ਨਿਭ ਜੇ,
ਜਿਵੇਂ ਨੇਮ ਨਿਭਿਆ ਜੀ ਮੇਰਾ ਪ੍ਰੇਮ ਨਿਭ ਜੇ, ਜਿਵੇਂ ਨੇਮ ਨਿਭਿਆ ਜੀ ਮੇਰਾ ਪ੍ਰੇਮ ਨਿਭ ਜੇ,
ਜਿਵੇਂ ਨੇਮ ਨਿਭਿਆ ਜੀ ਮੇਰਾ ਪ੍ਰੇਮ, ਨੇਮ ਨਿਭਿਆ ਜੀ ਮੇਰਾ ਪ੍ਰੇਮ ਨਿਭ ਜੇ,
ਜਿਵੇਂ ਨੇਮ ਨਿਭਿਆ ਜੀ ਮੇਰਾ ਪ੍ਰੇਮ ਨਿਭ ਜੇ, ਜਿਵੇਂ ਨੇਮ ਨਿਭਿਆ ਜੀ ਮੇਰਾ ਪ੍ਰੇਮ ਨਿਭ ਜੇ,
ਜਿਵੇਂ ਨੇਮ ਨਿਭਿਆ ਜੀ ਮੇਰਾ, ਮਿਹਰਾਂ ਕਰੀਂ ਦਾਤਿਆ ਜੀ ਮੇਰਾ ਨੇਮ ਨਿਭ ਜੇ, ਕਰੀਂ ਦਾਤਿਆ ਜੀ ਮੇਰਾ ਨੇਮ ਨਿਭ ਜੇ,
ਮਿਹਰਾਂ ਕਰੀਂ ਦਾਤਿਆ ਜੀ ਮੇਰਾ ਨੇਮ ਵਜੇ, Mehran Kari Dateya ਜੀ ਮੇਰਾ ਨੇਮ ਨਿਭ ਜੇ।
Mehran Kari Dateya ਜੀ ਮੇਰਾ ਨੇਮ ਨਿਭ ਜੇ।
ਕਰੀ ਦਾਤਿਆ ਜੀ ਮੇਰਾ ਨੇਮ ਨਿਭ ਜੇ।
ਧੰਨ ਮੇਰੇ ਕਲਗੀਧਰ ਪਿਤਾ ਕਹਿੰਦੇ ਦਇਆ ਸਿੰਘਾ ਅੱਜ ਨੇਮ ਨਿਭਾਇਆ।